ਆ ਮੰਨੂ ਭਰਾ ਕੈਨੇਡਾ 'ਚ ਪਹੁੰਚੇ ਜੀ ਜੀ ਆਪਣੇ ਕੋਲ ਚਾਰ ਗੱਲਾਂ ਸਾਂਝੀਆਂ ਕਰਾਂਗੇ। ਦੱਸੋ ਜੀ ਵੀਰ ਜੀ। ਵੀਰ ਜੀ, ਆਪਾਂ ਕੀਨੂ ਦਾ ਜੂਸ ਤੇ ਗਾਜਰ ਦਾ ਮਿਕਸ ਕਰਦੇ ਪਏ ਆ ਜੀ, ਤਿਆਰ ਕਰ ਦਿੱਤਾ ਜੀ। ਇੱਕ ਬਿੱਟੂ ਭਰਾ ਅਨਾਰ ਕੱਢ ਰਹੇ ਨੇ ਜੀ। ਸਤਿ ਸ੍ਰੀ ਅਕਾਲ ਪੰਜਾਬੀ, ਹੋਰ ਸਭ ਠੀਕ ਠਾਕ ਹੋ? ਅੱਜ ਦਿਨ ਐਤਵਾਰ ਦਾ ਜੀ ਤੇ ਮਾਘੀ ਦਾ ਮੇਲਾ ਜੀ, ਸਾਡੀ ਸੇਵਾ ਲੱਗੀ ਖੜੀ ਜੀ ਪਾਈਨਐਪਲ ਕੱਟਣ ਦੀ। ਆਹ ਭਰਾ ਅਨਾਰ ਕੱਢ ਰਹੇ ਨੇ ਤੇ ਸਵੇਰ ਦੇ ਚਾਰ ਵੱਜ ਚੁੱਕੇ ਨੇ ਜੀ, ਸੰਗਤਾਂ ਲੰਘਣ ਵਾਲੀਆਂ ਜੀ। ਆਪਾਂ ਪੂਰੀ ਜੂਸ ਦੀ ਤਿਆਰੀ ਕਰ ਰਹੇ ਹਾਂ ਜੀ ਤੇ ਸੰਗਤਾਂ ਨੂੰ ਜੂਸ ਪਵਾਵਾਂਗੇ ਪੂਰੀ ਕੁਆਲਿਟੀ ਦੇ ਕੇ।
ਸਾਰੇ ਸੇਵਾਦਾਰ ਦੇਖੋ ਬੱਬੂ।
ਸਾਰੇ ਸੇਵਾਦਾਰ ਵਿਖਾਓ ਜੀ, ਅੱਧੇ ਚਾਸ ਨਹੀਂ ਬਣ ਰਹੀ ਜੀ। ਦੇਖੋ ਜੀ, ਖਾਓ, ਜੂਸ ਨਿਕਲਦਾ ਪਿਆ ਜੀ, ਆਪਾਂ ਉੱਠ ਨਹੀਂ ਸਕਦੇ ਜੀ।
ਲੋੜ ਨਹੀਂ ਲਾਂਦੀ।
ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸੇਵਾ ਕਰ ਰਹੇ ਨੇ ਜੀ। ਕਿਹੜੇ ਭਰਾ ਸੇਵਾ ਕਰ ਰਹੇ ਨੇ ਉਹਨਾਂ ਦੇ ਬਹੁਤ ਧੰਨਵਾਦ, ਕਿਹੜੇ ਰਜਾਈਆਂ ਸੁੱਤੇ ਪਏ ਨੇ ਉਹਨਾਂ ਦਾ ਉਹ ਤੋਂ ਵੱਧ ਧੰਨਵਾਦ ਜੀ। ਆ ਬਿੱਟੂ ਕੋਲ ਜਾਓ ਜੀ, ਇਹ ਵਿਚਾਰ ਦਿੰਦੇ ਨੇ ਅੱਜ ਜੀ।
ਬੱਬੜਾ ਆ ਮਾੜਾ ਚੈੱਕ ਕਰ ਲੈ। ਦੇਵੀਂ ਵਿਚਾਰ।
ਵੇਖੋ ਜੀ, ਕਿੰਨਾ ਦਾ ਖੂਨ ਘੱਟ ਹੈ ਜੀ, ਅਨਾਰ ਆਪਾਂ ਕੱਢ ਰਹੇ ਹਾਂ ਜੀ।
ਆਹੋ ਆ ਹਲਵਾਈ ਸਾਹਿਬ, ਹਲਵਾਈ ਸਾਹਿਬ ਇੱਧਰ ਇੱਧਰ।
ਹਾਂ ਹਾਂ, ਗਾਜਰਾਂ ਦਾ ਜੂਸ ਵੀ ਗਾ ਜੀ।
ਹਲਵਾਈ ਸਾਹਿਬ, ਹਲਵਾਈ ਸਾਹਿਬ।
ਭਾਈ ਸਾਹਿਬ ਜੀ।
ਨਹੀਂ, ਉੱਥੇ ਚੱਲ ਕੇ ਬਣਾਏ।
ਹਾਂ।
ਉੱਠ ਹਲਵਾਈ ਸਾਹਿਬ। ਹੈਲੋ। ਪਾਲੂ ਫਾਈਨਾਂਸ ਮਿਨਿਸਟਰ।
ਹਾਂਜੀ, ਚਾਸ ਨਹੀਂ ਮਾਰਨੀ ਜੀ। ਵਾਲਿਆਂ ਦੇ ਇੱਕ
ਜਿੰਦਾਬਾਦ, ਜਿੰਦਾਬਾਦ।
ਵਾਲਿਆਂ ਦੇ ਇੱਕ ਅੱਧਾ ਏਕਾ ਬਣਾ ਰਵੇ।
ਬਣਾ ਰਵੇ।
ਵੇਖੋ ਜੀ, ਰਿੰਪਲ ਭਰਾ ਜੂਸ ਦਾ ਲੰਗਰ ਤਿਆਰ ਕਰ ਰਹੇ ਨੇ ਜੀ। ਵੇਖੋ ਜੀ, ਆਹ ਭਰਾ ਲੱਗੇ ਹੋਏ ਨੇ ਜੀ ਕਿੰਨੂ ਭਰਨ ਜੀ। ਵੈਰੀ ਗੁੱਡ, ਛੇਤੀ ਛੇਤੀ ਕੱਢੀ ਹੁਣ। ਆਵੇ ਭਰਾ ਪਹੁੰਚੇ ਹੋਏ ਨੇ ਜੀ ਜਲਾਲਾਬਾਦ ਤੋਂ ਨੇ ਜੀ। ਇੱਕ ਗਾਜਰਾਂ ਦਾ ਜੂਸ ਕੱਢੀ ਜਾਂਦਾ ਭਰਾ, ਇੱਕ ਕੀਨਵਾ ਦਾ ਜੀ। ਅੱਧੇ ਵੀ ਕੀਨਵਾ ਚੱਲ ਰਿਹਾ ਜੀ। ਉਹ ਵੇਖੋ, ਅਮਨ ਜੀ ਗਾਜਰਾਂ ਭਰ ਰਹੇ ਨੇ ਜੀ। ਸ਼ਾਬਾਸ਼ ਸ਼ਾਬਾਸ਼ ਮੁੰਡੇ, ਛੇਤੀ ਕੰਮ ਖਿੱਚ ਦਿਓ, ਸੰਗਤ ਆ ਗਈ ਜੀ। ਵੇਖੋ ਜੀ, ਆ ਸਾਰੇ ਭਰਾ ਆਦੀ ਸੇਵਾ ਕਰ ਰਹੇ ਨੇ ਜੀ। ਮੈਂ ਵੀ ਸੇਵਾ ਤੋਂ ਉੱਠਾਂ ਜੀ, ਮੈਂ ਇੱਕ ਛੋਟਾ ਜਿਹਾ ਸ਼ੂਟ ਕਰ ਲਈਏ। ਆ ਵੇਖੋ ਜੀ, ਕਿੰਨਾ ਦਾ ਖੂਨ ਘੱਟ ਹੈ ਜੀ, ਪੂਰੀ ਕੁਆਲਿਟੀ ਦੇਵਾਂਗੇ, ਖੂਨ ਜ਼ਿਆਦਾ ਬਣ ਜਾਵੇ। ਦੇਖੋ ਜੀ, ਲਵਲੀ ਭਰਾ ਜੀ ਪਾਈਨਐਪਲ ਦੀ ਸੇਵਾ ਕਰ ਰਹੇ ਨੇ ਜੀ, ਲੱਭੂ ਵੀਰ ਜੀ ਵੀ ਤੇ ਦੋਲਾ ਜੀ ਚੱਕੀ ਚਲਾ ਰਹੇ ਨੇ ਜੀ। ਵੇਖੋ, ਸੋਨੂ ਭਰਾ ਨੇ ਬਹੁਤ ਸੇਵਾ ਕੀਤੀ ਹੈ ਟੈਂਟ ਦੀ। ਵੇਖੋ ਜੀ, ਆ ਸਾਰੇ ਭਰਾ ਪਹੁੰਚੇ ਹੋਏ ਨੇ ਜੀ ਸੇਵਾ ਕਰਨ ਨੂੰ। ਵੱਧ ਤੋਂ ਵੱਧ ਸਾਰੇ ਭਰਾਵਾਂ ਨਾਲ ਕੰਮ ਚੱਲਣਾ ਜੀ, ਇੱਕ ਦਾ ਵਾਸ ਦਾ ਰੋਗ ਨਹੀਂਗਾ ਜੀ। ਵੇਖੋ ਜੀ, ਜੂਸ ਤਿਆਰ ਹੋ ਚੁੱਕਾ ਜੀ ਕੀਨਵਾ ਦਾ, ਗਾਜਰਾਂ ਦਾ ਜੀ। ਆਹ ਗਲਾਸ ਪਏ ਨੇ ਜੀ। ਕੁੱਲੀ ਭਰਾ ਨੇ ਸਾਰਿਆਂ ਨਾਲ ਪਿੰਡ ਵਿੱਚ ਜ਼ਿਆਦਾ ਸੇਵਾ ਕੀਤੀ ਹੈ ਜੀ। ਵੇਖੋ ਜੀ, ਕੰਮ ਰੈਡੀ ਹੈ ਜੀ। ਸੰਗਤਾਂ ਹੁਣ ਕਿਵੇਂ ਮਰਜ਼ੀ ਆ ਜਾਣ, ਆਪਾਂ ਪੂਰਾ ਕੰਮ ਤਿਆਰ ਹੈ ਜੀ ਤੇ ਆਪਾਂ ਸੰਗਤਾਂ ਨੂੰ ਜੂਸ ਪਵਾਉਣਾ ਹੈ ਜੀ।
ਆ ਵੀਰ ਗੋਰਾ ਭਰਾ ਜੀ ਜੂਸ ਕੱਢ ਰਹੇ ਨੇ। ਗੋਰੇ ਵੀਰ।
ਲਿਆਓ ਲਿਆਓ ਛੇਤੀ ਛੇਤੀ ਕਿੰਨੂ, ਆਪਾਂ ਜੂਸ ਐਂਡ ਕੁਆਲਿਟੀ ਦੇਵਾਂਗੇ ਪੂਰੀ ਜੀ। ਸੰਗਤਾਂ ਮੰਨ ਜਾਵਣ ਵਾਲਾ ਜੂਸ ਲਾਇਆ ਸੀ ਜੀ। ਛੇਤੀ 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 ਕੰਮ ਕੀਤੀ ਆ, ਸੰਗਤਾਂ ਬਹੁਤ ਆ ਗਈਆਂ ਨੇ। ਸ਼ਾਬਾਸ਼ ਸ਼ਾਬਾਸ਼, ਬੋਲੇ ਸੋਨਿਆ। ਸਾਰੇ ਭਰਾਵਾਂ ਨੂੰ ਖਾ ਕੇ ਸੇਵਾ ਲੱਗੇ ਹੋਏ ਨੇ।
ਹਾਂਜੀ, ਆ ਸਾਡੇ ਖੰਡ ਜੀ,
ਉਧਰੋਂ ਖਾਓ। ਸਤਿ ਸ੍ਰੀ ਅਕਾਲ।
ਆ ਸਾਡੇ ਕ੍ਰਿਕਟ ਬੋਲਰ ਸਾਡੇ ਲਵੀ ਮੁੱਤੀ ਜੀ ਆਪਣੇ ਪਾਈਨਐਪਲ ਦੀ ਸੇਵਾ ਕਰ ਰਹੇ ਨੇ ਸਾਡੇ ਲਵਪ੍ਰੀਤ ਜੀ।
ਪੱਤਰਕਾਰ ਸਾਹਿਬ।
ਆ ਬਿੱਟੂ ਟਰੈਕਟਰ ਵਾਲੇ ਜੀ। ਲੈ ਚੱਲਦੇ ਜੀ ਭਾਜੀ ਫਿਰ ਗੋਰੇ ਵੀਰ ਕੋਲ। ਗੋਰੇ ਵੀਰ, ਗਾਜਰਾਂ ਦਾ ਜੂਸ ਆਪਾਂ ਮਿਕਸ ਕਰਾਂਗੇ ਜੀ, ਮਿਕਸ ਕਰਾਂਗੇ ਬਿਲਕੁਲ।
ਹਾਂਜੀ ਹਾਂਜੀ, ਸਾਰਾ ਕੁਝ ਆ। ਮੈਂ ਕਹਿੰਦਾ ਪੂਰੀ ਕੁਆਲਿਟੀ ਦੇਵਾਂਗੇ ਯਾਰ, ਮੰਨ ਜਾਵਣ ਆਪਾਂ ਨੂੰ। ਜੂਸ ਦਾ ਲੰਗਰ ਲਾਇਆ ਸੀ।
ਠੀਕ ਹੈ ਜੀ। ਓਕੇ।
ਮੈਂ ਕਹਿੰਦਾ ਪਾਣੀ ਪੂਣੀ ਜਰੇ ਵੀ ਨਹੀਂ ਪਾਣਾ ਨਾ ਮਿੱਠਾ, ਕੱਲੇ ਕਿੰਨੂ ਮਿੱਠੇ ਲਿਆਂਦੇ ਨੇ ਆਪਾਂ। ਇਹ ਆਪਾਂ
ਤਿੰਨ ਚੀਜ਼ਾਂ ਚੱਲਣਗੀਆਂ
ਸਭ ਕੁਝ ਚੱਲ।
ਆ ਰਹੀ ਹੈ।
ਸਾਰੀਆਂ ਸੰਗਤਾਂ ਦੀ ਬਣਾ ਦੇ ਵੀਡੀਓ, ਸਾਰੀਆਂ ਸੰਗਤਾਂ ਦੀ ਬਣਾ ਦੇ।
ਉਹ ਥੋੜੇ ਹੋਰ ਕਰ ਲੈ ਪਰ ਹੋਰ
ਵੀਰ ਜੀ, ਆਪਾਂ ਕੀਨੂ ਦਾ ਜੂਸ ਤੇ ਗਾਜਰ ਦਾ ਮਿਕਸ ਕਰਦੇ ਪਏ ਆ ਜੀ, ਤਿਆਰ ਕਰ ਦਿੱਤਾ ਜੀ ਤੇ ਸੰਗਤਾਂ ਨੂੰ ਪਵਾਈ ਵੀ ਆਣੇ ਨਾਲ ਲਗਵਾ ਜੀ। ਟੇਸਟ ਪੂਰਾ ਦੇ ਰਹੇ ਜੀ।
ਭਾਈ ਸਾਹਿਬ ਜੀ, ਲਓ ਜੀ ਲਓ, ਪਹਿਲਾਂ ਲੋਨ ਪਾ,
ਲਿਆਓ ਪਾਈਨਐਪਲ, ਲਿਆਓ ਜੀ ਪਾਈਨਐਪਲ, ਨਮਕ ਪਾ ਲਿਆ। ਪਾਈਨਐਪਲ ਤੇ ਨਿਆਰ ਲਿਆਓ ਨਾਲ ਨਾਲ।
ਅਨਾਰ ਪਾਓ ਵੀਰ ਜੀ ਪਹਿਲਾਂ ਅਨਾਰ।
ਅਨਾਰ ਲਿਆ ਵੀਰੇ ਦੁਕਾਨ ਤੇ। ਸਾਰੇ ਨਹੀਂ ਪਾਣੇ ਵੀਰ ਜੀ, ਲਵਾਈ ਦੇ ਟਾਈਮ ਤੇ ਚੱਲਣਾ ਹੈ।
ਯਾਰ ਜੂਸ ਤੇ ਉਧਰ ਯਾਰ, ਕੀ ਗੱਲ ਖਤਮ ਹੋ ਗਿਆ ਜੂਸ, ਜਲਦੀ ਕਰੋ।
ਬਸ ਬਸ, ਪਾਈਨਐਪਲ ਦਿਓ ਪਾਈਏ ਜੀ।
ਇਹਨੂੰ ਤਾਂ ਗਾਜ ਦੇ ਮਿੱਠਾ ਹੈ ਉਹ
ਪਾਓ ਪਾਓ, ਕੋਈ ਡਰ ਨਹੀਂ। ਵਾਧੂ ਪਿਆ, ਪੰਦਰਾਂ ਕੁਇੰਟਲ ਲਿਆਂਦਾ ਪਾਈਨਐਪਲ ਵੀ। ਬਸ ਬਸ ਬਸ,
ਪਾਈਨਐਪਲ। ਓ ਯਾਰ, ਉਹ ਛੱਡੀ ਜੇ ਠੰਡਾ।
ਕੋਈ ਨਹੀਂ।
ਇੱਥੇ ਲੰਗਰ ਲਾਇਆ ਜੀ।
ਰੱਬ ਦੀ ਕਿਰਪਾ ਨਾਲ ਆਪਾਂ ਜੂਸ ਦਾ ਲੰਗਰ ਲਾਇਆ ਜੀ, ਸਾਰੇ ਨੌਜਵਾਨ ਤੇ ਭਰਾਵਾਂ ਦੇ ਸਹਿਯੋਗ ਨਾਲ ਜੀ। ਸਾਰੇ ਭਰਾ ਪਹੁੰਚੇ ਹੋਏ ਨੇ ਜੀ। ਵਿਖਾਓ ਤੁਸੀਂ ਤਸਵੀਰਾਂ, ਵੇਖੋ ਜੀ ਮੋਬਾਈਲ ਵਿੱਚ।
ਆਪਾਂ ਜੂਸ ਦਾ ਲੰਗਰ ਲਾਇਆ ਜੀ, ਅਗਲੀ ਵਾਰ ਮਾਲਕ ਸੁੱਖ ਰੱਖੇ ਆਪਾਂ ਚਾਟ ਦਾ ਲੰਗਰ ਲਾਵਾਂਗੇ ਜੀ ਸਾਰੇ ਪਿੰਡ ਦੇ ਸਹਿਯੋਗ ਨਾਲ ਜੀ। ਆਪਾਂ ਅਲੱਗ ਅਲੱਗ ਕੁਆਲਿਟੀ ਦੇਵਾਂਗੇ ਹਰ ਦੀ ਵਾਰੀ ਜੀ ਲੰਗਰ ਦੇ ਵਿੱਚ, ਠੀਕ ਹੈ ਨਾ ਜੀ। ਅਗਲੀ ਵਾਰ ਸੂਪ ਲਾਣਾ ਹੈ, ਅਗਲੀ ਵਾਰ ਸੂਪ ਦੇ ਹੀ ਆਪਾਂ ਨੂੰ ਆਇਆ ਆਰਡਰ ਜੀ, ਅਗਲੀ ਵਾਰ ਸੂਪ ਲਾ ਸਕਦੇ ਹਾਂ ਜਾਂ ਚਾਟ ਜਾਂ ਸੂਪ, ਇਹਨਾਂ ਦੋਵਾਂ ਵਿੱਚ ਇੱਕ ਲੰਗਰ ਲਾਵਾਂਗੇ। ਆ ਸੁਖਪਾਲ ਜੀ ਸੇਵਾ ਨੋਟ ਕਰ ਰਹੇ ਨੇ ਜੀ, ਵੇਖੋ ਜੀ। ਹਾਂ ਹਾਂ, ਇਹ ਪਾਲੂ ਦੇ ਹੱਥ ਵਾਸਤੇ ਜੀ ਸਾਰਾ ਸੇਵਾ ਜੀ, ਠੀਕ ਹੈ ਨਾ।
ਸਾਹਿਬ
ਗੂਗਲ ਪੇ ਜਾਂਦੇ ਕੈਸ਼ ਹੈ, ਮੋਬਾਈਲ ਜੇਬ ਵਿੱਚ ਵੀ ਕੈਸ਼ ਹੁੰਦੀ ਹੈ ਜੀ। ਵਿਖਾਓ ਜੀ ਜੂਸ ਦਾ ਲੰਗਰ ਜੀ। ਵੇਖੋ ਜੀ ਨਿੱਕੇ ਨਿੱਕੇ ਨੌਜਵਾਨ ਪਹੁੰਚੇ ਨੇ ਜੀ। ਵੇਖੋ ਜੀ ਇਹਨਾਂ ਚਾਰ ਵਜੇ ਆਪਾਂ ਨਾਲ ਸੰਯੋਗ ਦਿੱਤਾ ਜਵਾਕਾਂ ਨਿੱਕਿਆਂ ਨਿੱਕਿਆਂ ਨੇ ਜੀ। ਵੇਖੋ ਜੀ ਮਾਂ ਪਿਓ ਦੇ ਆਖੇ ਨਹੀਂ ਜਵਾਕ ਲੱਗਦੇ ਜੀ, ਮੇਰੇ ਆਖੇ ਲੱਗੇ ਨੇ ਸਾਰੇ ਜਵਾਕ, ਟਾਈਮ ਨਾਲ ਪਹੁੰਚੇ ਨੇ ਜੀ ਜੂਸ ਦਾ ਲੰਗਰ ਵਰਤਾਵਣ ਜੀ। ਆ ਬਿੰਦਰ ਦੇ ਮੁੰਡਾ ਵਿਖਾਓ ਜੀ, ਕਿੰਨਾ ਸੋਹਣਾ ਹੱਸਦਾ ਜੀ। ਆਪਾਂ ਭਰਾਵਾਂ ਕੋਲ ਚੱਲਨੇ ਆ ਜੀ, ਇਹਨਾਂ ਨਾਲ ਚਾਰ ਗੱਲਾਂ ਸਾਂਝੀਆਂ ਕਰਨੇ ਆ ਜੀ। ਇਹ ਕੀ ਕਹਿੰਦੇ ਚਾਹੁੰਦੇ ਨੇ? ਪੰਮਾ ਜੀ ਦੇ ਪਹੁੰਚੋ, ਪੰਮੇ ਜੀ ਕੋਲ ਪਹੁੰਚੇ ਆ।
ਹਾਂਜੀ ਬਾਬਾ ਜੀ,
ਵੀਰ ਜੀ ਆਪਾਂ ਜੂਸ ਦਾ ਲੰਗਰ ਲਾਈ ਕਰਨਾ, ਤੁਹਾਨੂੰ ਜੂਸ ਦਾ ਲੰਗਰ ਵਧੀਆ ਲੱਗਾ ਜੀ?
ਬਹੁਤ ਟੇਸਟੀ ਹੈ ਜੀ ਇਹ।
ਬਾਈ ਬਾਈ ਤੁਹਾਡਾ ਏਰੀਆ ਕਿਹੜਾ ਜੀ?
ਆਪਣਾ ਵਾਂ ਮੁੱਖ ਮਾੜੀ।
ਠੀਕ ਹੈ ਠੀਕ, ਤੁਹਾਨੂੰ ਵੇਖਿਆ ਤੇ ਨਹੀਂ ਕਦੇ, ਕਿੱਥੇ ਰਹਿੰਦੇ ਹੋ?
ਬੜੇ ਸਾਲਾਂ ਬਾਅਦ ਆਪਣੇ ਪਿੰਡ ਦੇ ਸਹਿਯੋਗ ਨਾਲ ਲੰਗਰ ਲੱਗਿਆ, ਬੜੇ ਸਾਲ ਹੋ ਗਏ ਨੇ।
ਠੀਕ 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 ਹੈ
ਨਹੀਂ ਤਾਂ ਅੱਗੇ ਆਪਾਂ ਇੱਕ ਵਾਰੀ ਸ਼ਹੀਦ ਭਗਤ ਸਿੰਘ ਦੇ ਜਨਮ ਦਿਨ ਤੇ ਅਹ, ਬ੍ਰੈਡ ਤੇ ਚਾਹ ਲਾਏ ਸੀ।
ਠੀਕ ਹੈ ਠੀਕ ਹੈ
ਇਸ ਵਾਰੀ ਸਾਰੇ ਪਿੰਡ ਦੇ ਸਹਿਯੋਗ ਨਾਲ ਕਿੰਨੂ ਦਾ ਜੂਸ ਚੱਲ ਰਿਹਾ ਹੈ।
ਠੀਕ ਠੀਕ ਹੈ।
ਬਹੁਤ ਜਿੰਦਾ।
ਬਾਂਹ ਦਾ ਇੱਕ ਐਵੇਂ ਜਿੰਦਾਬਾਦ ਰਵੇਗਾ।
ਜਿੰਦਾਬਾਦ।
ਅੱਜ ਅਸੀਂ ਭਰਾ ਕੋਲ ਪਹੁੰਚੇ ਜੀ, ਕਹਿੰਦੇ ਨਾਲ ਗੱਲਾਂ ਕਰਦੇ ਹਾਂ ਜੀ।
ਹਾਂ ਵੀਰ ਜੀ, ਬਹੁਤ ਵਧੀਆ, ਬਹੁਤ ਵਧੀਆ ਬਣਿਆ ਜੀ ਲੰਗਰ ਜੂਸ ਦਾ।
ਜੂਸ ਦਾ ਲੰਗਰ ਵਧੀਆ ਬਣਿਆ ਜੀ? ਠੀਕ ਹੈ ਠੀਕ ਹੈ। ਸੰਗਤਾਂ ਕਿੰਨੀ ਕੁ ਦੂਰ ਰਹਿ ਗਏ ਨੇ, ਪਹੁੰਚਣ ਵਾਲੀਆਂ ਨੇ ਜੀ ਆਪਣੇ ਕੋਲ?
ਬਸ ਸੰਗਤਾਂ ਆਪਣੇ ਕੋਲ ਦਸ ਪੰਦਰਾਂ ਮਿੰਟ ਤੱਕ ਪਹੁੰਚਣ ਵਾਲੀਆਂ ਨੇ।
ਠੀਕ ਹੈ ਠੀਕ ਠੀਕ ਹੈ ਠੀਕ ਠੀਕ ਹੈ।
ਬਾਕੀ ਮੁੰਡਿਆਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ। ਹਾਂਜੀ।
ਆ ਮੰਨੂ ਭਰਾ ਕੈਨੇਡਾ ਚ ਪਹੁੰਚੇ ਜੀ ਜੀ ਆਪਣੇ ਕੋਲ ਚਾਰ ਗੱਲਾਂ ਸਾਂਝੀਆਂ ਕਰਾਂਗੇ, ਦੱਸੋ ਜੀ ਵੀਰ ਜੀ।
ਸਾਰੇ ਭਰਾ ਪਹੁੰਚੋ, ਸੇਵਾ ਕਰੋ, ਬਾਬੇ ਦਾ ਨਾਮ ਲਓ, ਆਨੰਦ ਮਾਣੋ।
ਸਹੀ ਗੱਲ ਹੈ। ਹੋਰ ਕੁਲਵੰਤ ਮਿਸਤਰੀ ਕੋ ਪਹੁੰਚੇ ਜੀ, ਵੇਖੋ ਮਿਸਤਰੀ ਦਿਹਾੜੀ ਛੱਡਦੇ ਕੁਲਵੰਤ ਜੀ ਪਹੁੰਚੇ ਨੇ ਜੀ। ਦੱਸੋ ਤੁਸੀਂ ਚਾਰ ਗੱਲਾਂ ਦੱਸੋ ਜੀ ਤੁਹਾਨੂੰ। ਸੇਵਾ
ਸੇਵਾ ਵਧੀਆ ਚੱਲ ਰਹੀ ਹੈ।
ਵਧੀਆ ਚੱਲ ਰਹੀ ਹੈ, ਤੁਸੀਂ ਸੇਵਾ ਕਰਨ ਛੁੱਟੀ ਕੀਤੀ ਜੀ?
ਹਾਂਜੀ।
ਚੱਲ ਵਧੀਆ ਜੀ, ਸੇਵਾ ਕਰਨੀ ਚਾਹੀਦੀ ਹੈ, ਬਹੁਤ ਵਧੀਆ ਕੰਮ ਹੈ।
ਸੇਵਾਦਾਰੋ ਪਿੱਛੇ ਆਇਓ, ਪਿੱਛੇ ਪਿੱਛੇ ਬਹੁਤ ਸੰਗਤ ਆਉਂਦੀ ਵੀ ਹੈ।
ਪੰਜ ਮਿੰਟ ਰੁਕੇ ਬਾਬੇ ਜੀ, ਪੰਜ ਮਿੰਟ ਰੁਕੇ ਜਾਓ।
ਕੋਈ ਵੀ ਸੇਵਾਦਾਰ ਖਾਲੀ ਨਾ ਖੜਾ ਹੋਵੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਥੋੜਾ ਜਿਹਾ ਸੜਕ ਦਾ ਰਸਤਾ ਛੱਡ ਦਿਓ ਕਿਉਂਕਿ ਗੱਡੀਆਂ ਬਹੁਤ ਤੇਜ਼ ਆਉਂਦੀਆਂ।
ਹਾਂਜੀ
ਵਾਹਿਗੁਰੂ ਜੀ, ਲੰਗਰ ਛਕ ਕੇ ਜਾਣਾ ਸਾਰੀ ਸੰਗਤ ਨੇ। ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਸਾਰੀ ਸੰਗਤ ਨੇ ਲੰਗਰ ਛਕ ਕੇ ਜਾਣਾ ਵਾਹਿਗੁਰੂ ਜੀ। ਬਹੁਤ ਸੋ-
ਆਇਓ ਆਇਓ
ਵਾਹਿਗੁਰੂ ਜੀ, ਲੰਗਰ ਛਕ ਕੇ ਜਾਣਾ ਮੇਰਾ ਵੀਰ। ਗੱਡੀ ਵਾਲੇ ਵੀਰ ਮਾੜੀ ਵਾਹਿਗੁਰੂ ਜੀ, ਲੰਗਰ ਛਕ ਕੇ ਜਾਣਾ ਜੀ। ਸੇਵਾਦਾਰ ਬਹੁਤ ਆ ਰਹੀ ਹੈ, ਪਿੱਛੇ ਮਾੜਾ ਜਿਹਾ ਧਿਆਨ ਰੱਖੋ। ਸੇਵਾਦਾਰੋ, ਸੇਵਾਦਾਰੋ, ਪਿੱਛੇ ਮਾੜਾ ਧਿਆਨ ਰੱਖੋ। ਵਾਹਿਗੁਰੂ ਜੀ। ਭਾਈ ਗੱਡੀ ਸਾਈਡ ਤੇ ਲਾ ਲਓ, ਗੱਡੀ ਰੋਡ ਤੇ ਲਾ ਲਓ ਵੀਰੇ, ਬਹੁਤ ਰਸ਼ ਪਿੱਛੇ ਆ।
ਵੇਖੋ ਜੀ, ਸਾਡੀ ਸੇਵਾ ਹੋ ਗਈ ਸਫਲ। ਹੁਣ ਸਾਰੇ ਭਰਾ ਭਾਂਡੇ ਮਾਂਜ ਰਹੇ ਨੇ ਜੀ। ਵੇਖੋ ਜੀ, ਬਹੁਤ ਬਹੁਤ ਵਧੀਆ ਸਾਰੇ ਮੁੰਡਿਆਂ ਨੇ ਸੇਵਾ ਕੀਤੀ ਹੈ ਜੀ। ਆਪਾਂ ਅਗਲੀ ਵਾਰੀ ਫੇਰ ਸੇਵਾ ਐਵੇਂ ਕਰਨੀ ਸਾਰੇ ਮੁੰਡਿਆਂ ਨੇ। ਠੀਕ। ਸਤਿ ਸ੍ਰੀ ਅਕਾਲ। ਹੁਣ ਆਪਾਂ ਸਫਾਈ ਕਰਦੀ ਮੁੰਡੇ ਸਾਰੀ ਵਧੀਆ, ਲਾਮਾ ਨਾ ਆਵੇ ਆਪਾਂ ਨੂੰ।